ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅ, ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ, ਉਹ ਮੈਂ ਸਮਝਦਾ ਪੰਜਾਬ ਦੀ ਧਰਤੀ ਤੋਂ ਦੁਨੀਆ ਭਰ ਦੇ ਲੋਕਾਂ ਦੇ ਲਈ ਇੱਕ ਬਹੁਤ ਵੱਡਾ ਸੁਨੇਹਾ ਹੈ। ਸਿੱਖ ਪੰਥ ਨੂੰ ਇਹ ਕਹਿਣਾ ਚਾਹੁੰਦਾ ਕਿ ਅ, Fatehgarh Sahib ਜਿਹੜਾ ਹੈ, ਉਹ ਸਿੱਖ ਪੰਥ ਦੀ ਇੱਕ University ਦੇ ਤੌਰ ਤੇ ਹੈ। ਉੱਥੋਂ ਇੱਕ ਸੁਨੇਹਾ ਜਾ ਰਿਹਾ ਪੂਰੀ ਦੁਨੀਆ ਨੂੰ। ਦੇਖੋ, ਇਸ ਉਮਰ ਦੇ ਵਿੱਚ ਅਕਸਰ ਬੱਚਿਆਂ ਨੂੰ ਤਾਂ ਇਹ ਪਤਾ ਨਹੀਂ ਹੁੰਦਾ ਸਿਧਾਂਤ ਹੈ ਕੀ, ਔਰ ਫਿਰ ਉਹਨਾਂ ਸਿਧਾਂਤਾਂ ਦਾ ਪਤਾ ਹੋਣਾ, ਫਿਰ ਉਹਨਾਂ ਸਿਧਾਂਤਾਂ ਤੇ ਪਹਿਰਾ ਦੇਣਾ, ਫਿਰ ਪਹਿਰਾ ਦੇਣ ਦੇ ਦਿੰਦੇ ਉਹਨਾਂ ਸਿਧਾਂਤਾਂ ਲਈ ਆਪਣੀ ਜਾਨ ਤੱਕ ਵਾਰ ਦੇਣੀ, ਇਹ ਫਲਸਫਾ ਹੈ ਸ਼ਹਾਦਤ ਦਾ। ਕਿ ਦੁਨੀਆ 'ਚ ਜਿੰਨੇ ਵੀ ਧਰਮ ਨੇ, ਉਹਨਾਂ ਦੇ ਧਰਮ ਦੇ ਜਿਹੜੇ ਮੰਨਣ ਵਾਲੇ ਲੋਕ ਨੇ, ਉਹਨਾਂ ਲੋਕਾਂ 'ਚ ਕੁਝ ਲੋਕ ਗਲਤ ਹੋ ਸਕਦੇ ਨੇ, ਧਰਮ ਕੋਈ ਗਲਤ ਨਹੀਂ ਹੋ ਸਕਦਾ। ਫਿਰ ਅਗਰ ਦੇਖ ਲਓ ਕਿ ਦੂਸਰੇ ਪਾਸੇ, ਇੱਕ ਪਾਸੇ ਅਗਰ ਕੋਈ ਮੁਖਬਰੀ ਕਰਨ ਵਾਲੇ ਦਾ ਧਰਮ ਉਹੀ ਹੈ ਤੇ ਸੰਸਕਾਰ ਦੇ ਲਈ ਸਭ ਤੋਂ ਜ਼ਿਆਦਾ ਮਹਿੰਗੀ ਦੁਨੀਆ 'ਚ ਜ਼ਮੀਨ ਖਰੀਦਣ ਵਾਲੇ ਦਾ ਧਰਮ ਵੀ ਉਹੀ ਹੈ। ਅਸੀਂ ਜਿੱਥੇ ਅ, ਗੁਰੂ ਘਰਾਂ ਦੇ ਵਿੱਚ ਜਾ ਰਹੇ ਹਾਂ, ਆਪਣੇ ਬੱਚਿਆਂ ਨੂੰ ਵੀ ਦੱਸ ਰਹੇ ਹਾਂ ਕਿ ਵੀ ਸ਼ਹਾਦਤ ਇਦਾਂ ਹੋਈ, ਇਹਨਾਂ ਬੱਚਿਆਂ ਨੂੰ ਨਾਲ ਇਹ ਵੀ ਦੱਸਣਾ ਹੈ ਕਿ ਸ਼ਹਾਦਤ ਦਿੱਤੀ ਕਿਉਂ। ਜਿਹੜਾ ਧਰਮ ਦਾ ਆਗੂ ਹੈ, ਉਹਦੇ ਕੋਲ ਵੀ ਮਤਲਬ ਧਰਮ ਦਾ ਅਧਿਐਨ ਨਹੀਂ ਹੈ, ਮਤਲਬ ਪੜ੍ਹਿਆ ਲਿਖਿਆ ਹੈ ਲੇਕਿਨ ਸਮਝਿਆ ਨਹੀਂ ਉਹਨੂੰ, ਤੇ ਫਿਰ ਉਹ ਪਤਾ ਨਹੀਂ ਤੁਹਾਨੂੰ ਕੀ ਕਹਿ ਦੇਵੇ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅ, ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ, ਉਹ ਮੈਂ ਸਮਝਦਾ ਪੰਜਾਬ ਦੀ ਧਰਤੀ ਤੋਂ ਦੁਨੀਆ ਭਰ ਦੇ ਲੋਕਾਂ ਦੇ ਲਈ ਇੱਕ ਬਹੁਤ ਵੱਡਾ ਸੁਨੇਹਾ ਹੈ। ਸਿੱਖ ਪੰਥ ਨੂੰ ਇਹ ਕਹਿਣਾ ਚਾਹੁੰਦਾ ਕਿ ਅ, Fatehgarh Sahib ਜਿਹੜਾ ਹੈ, ਉਹ ਸਿੱਖ ਪੰਥ ਦੀ ਇੱਕ University ਦੇ ਤੌਰ ਤੇ ਹੈ। ਉੱਥੋਂ ਇੱਕ ਸੁਨੇਹਾ ਜਾ ਰਿਹਾ ਪੂਰੀ ਦੁਨੀਆ ਨੂੰ। ਦੇਖੋ, ਇਸ ਉਮਰ ਦੇ ਵਿੱਚ ਅਕਸਰ ਬੱਚਿਆਂ ਨੂੰ ਤਾਂ ਇਹ ਪਤਾ ਨਹੀਂ ਹੁੰਦਾ ਸਿਧਾਂਤ ਹੈ ਕੀ, ਔਰ ਫਿਰ ਉਹਨਾਂ ਸਿਧਾਂਤਾਂ ਦਾ ਪਤਾ ਹੋਣਾ, ਫਿਰ ਉਹਨਾਂ ਸਿਧਾਂਤਾਂ ਤੇ ਪਹਿਰਾ ਦੇਣਾ, ਫਿਰ ਪਹਿਰਾ ਦੇਣ ਦੇ ਦਿੰਦੇ ਉਹਨਾਂ ਸਿਧਾਂਤਾਂ ਲਈ ਆਪਣੀ ਜਾਨ ਤੱਕ ਵਾਰ ਦੇਣੀ, ਇਹ ਫਲਸਫਾ ਹੈ ਸ਼ਹਾਦਤ ਦਾ। ਕਿ ਦੁਨੀਆ 'ਚ ਜਿੰਨੇ ਵੀ ਧਰਮ ਨੇ, ਉਹਨਾਂ ਦੇ ਧਰਮ ਦੇ ਜਿਹੜੇ ਮੰਨਣ ਵਾਲੇ ਲੋਕ ਨੇ, ਉਹਨਾਂ ਲੋਕਾਂ 'ਚ ਕੁਝ ਲੋਕ ਗਲਤ ਹੋ ਸਕਦੇ ਨੇ, ਧਰਮ ਕੋਈ ਗਲਤ ਨਹੀਂ ਹੋ ਸਕਦਾ। ਫਿਰ ਅਗਰ ਦੇਖ ਲਓ ਕਿ ਦੂਸਰੇ ਪਾਸੇ, ਇੱਕ ਪਾਸੇ ਅਗਰ ਕੋਈ ਮੁਖਬਰੀ ਕਰਨ ਵਾਲੇ ਦਾ ਧਰਮ ਉਹੀ ਹੈ ਤੇ ਸੰਸਕਾਰ ਦੇ ਲਈ ਸਭ ਤੋਂ ਜ਼ਿਆਦਾ ਮਹਿੰਗੀ ਦੁਨੀਆ 'ਚ ਜ਼ਮੀਨ ਖਰੀਦਣ ਵਾਲੇ ਦਾ ਧਰਮ ਵੀ ਉਹੀ ਹੈ। ਅਸੀਂ ਜਿੱਥੇ ਅ, ਗੁਰੂ ਘਰਾਂ ਦੇ ਵਿੱਚ ਜਾ ਰਹੇ ਹਾਂ, ਆਪਣੇ ਬੱਚਿਆਂ ਨੂੰ ਵੀ ਦੱਸ ਰਹੇ ਹਾਂ ਕਿ ਵੀ ਸ਼ਹਾਦਤ ਇਦਾਂ ਹੋਈ, ਇਹਨਾਂ ਬੱਚਿਆਂ ਨੂੰ ਨਾਲ ਇਹ ਵੀ ਦੱਸਣਾ ਹੈ ਕਿ ਸ਼ਹਾਦਤ ਦਿੱਤੀ ਕਿਉਂ। ਜਿਹੜਾ ਧਰਮ ਦਾ ਆਗੂ ਹੈ, ਉਹਦੇ ਕੋਲ ਵੀ ਮਤਲਬ ਧਰਮ ਦਾ ਅਧਿਐਨ ਨਹੀਂ ਹੈ, ਮਤਲਬ ਪੜ੍ਹਿਆ ਲਿਖਿਆ ਹੈ ਲੇਕਿਨ ਸਮਝਿਆ ਨਹੀਂ ਉਹਨੂੰ, ਤੇ ਫਿਰ ਉਹ ਪਤਾ ਨਹੀਂ ਤੁਹਾਨੂੰ ਕੀ ਕਹਿ ਦੇਵੇ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅ, ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ, ਉਹ ਮੈਂ ਸਮਝਦਾ ਪੰਜਾਬ ਦੀ ਧਰਤੀ ਤੋਂ ਦੁਨੀਆ ਭਰ ਦੇ ਲੋਕਾਂ ਦੇ ਲਈ ਇੱਕ ਬਹੁਤ ਵੱਡਾ ਸੁਨੇਹਾ ਹੈ।
ਸਿੱਖ ਪੰਥ ਨੂੰ ਇਹ ਕਹਿਣਾ ਚਾਹੁੰਦਾ ਕਿ ਅ, Fatehgarh Sahib ਜਿਹੜਾ ਹੈ, ਉਹ ਸਿੱਖ ਪੰਥ ਦੀ ਇੱਕ University ਦੇ ਤੌਰ ਤੇ ਹੈ। ਉੱਥੋਂ ਇੱਕ ਸੁਨੇਹਾ ਜਾ ਰਿਹਾ ਪੂਰੀ ਦੁਨੀਆ ਨੂੰ। ਦੇਖੋ, ਇਸ ਉਮਰ ਦੇ ਵਿੱਚ ਅਕਸਰ ਬੱਚਿਆਂ ਨੂੰ ਤਾਂ ਇਹ ਪਤਾ ਨਹੀਂ ਹੁੰਦਾ ਸਿਧਾਂਤ ਹੈ ਕੀ, ਔਰ ਫਿਰ ਉਹਨਾਂ ਸਿਧਾਂਤਾਂ ਦਾ ਪਤਾ ਹੋਣਾ, ਫਿਰ ਉਹਨਾਂ ਸਿਧਾਂਤਾਂ ਤੇ ਪਹਿਰਾ ਦੇਣਾ, ਫਿਰ ਪਹਿਰਾ ਦੇਣ ਦੇ ਦਿੰਦੇ ਉਹਨਾਂ ਸਿਧਾਂਤਾਂ ਲਈ ਆਪਣੀ ਜਾਨ ਤੱਕ ਵਾਰ ਦੇਣੀ, ਇਹ ਫਲਸਫਾ ਹੈ ਸ਼ਹਾਦਤ ਦਾ। ਕਿ ਦੁਨੀਆ 'ਚ ਜਿੰਨੇ ਵੀ ਧਰਮ ਨੇ, ਉਹਨਾਂ ਦੇ ਧਰਮ ਦੇ ਜਿਹੜੇ ਮੰਨਣ ਵਾਲੇ ਲੋਕ ਨੇ, ਉਹਨਾਂ ਲੋਕਾਂ 'ਚ ਕੁਝ ਲੋਕ ਗਲਤ ਹੋ ਸਕਦੇ ਨੇ, ਧਰਮ ਕੋਈ ਗਲਤ ਨਹੀਂ ਹੋ ਸਕਦਾ। ਫਿਰ ਅਗਰ ਦੇਖ ਲਓ ਕਿ ਦੂਸਰੇ ਪਾਸੇ, ਇੱਕ ਪਾਸੇ ਅਗਰ ਕੋਈ ਮੁਖਬਰੀ ਕਰਨ ਵਾਲੇ ਦਾ ਧਰਮ ਉਹੀ ਹੈ ਤੇ ਸੰਸਕਾਰ ਦੇ ਲਈ ਸਭ ਤੋਂ ਜ਼ਿਆਦਾ ਮਹਿੰਗੀ ਦੁਨੀਆ 'ਚ ਜ਼ਮੀਨ ਖਰੀਦਣ ਵਾਲੇ ਦਾ ਧਰਮ ਵੀ ਉਹੀ ਹੈ। ਅਸੀਂ ਜਿੱਥੇ ਅ, ਗੁਰੂ ਘਰਾਂ ਦੇ ਵਿੱਚ ਜਾ ਰਹੇ ਹਾਂ, ਆਪਣੇ ਬੱਚਿਆਂ ਨੂੰ ਵੀ ਦੱਸ ਰਹੇ ਹਾਂ ਕਿ ਵੀ ਸ਼ਹਾਦਤ ਇਦਾਂ ਹੋਈ, ਇਹਨਾਂ ਬੱਚਿਆਂ ਨੂੰ ਨਾਲ ਇਹ ਵੀ ਦੱਸਣਾ ਹੈ ਕਿ ਸ਼ਹਾਦਤ ਦਿੱਤੀ ਕਿਉਂ। ਜਿਹੜਾ ਧਰਮ ਦਾ ਆਗੂ ਹੈ, ਉਹਦੇ ਕੋਲ ਵੀ ਮਤਲਬ ਧਰਮ ਦਾ ਅਧਿਐਨ ਨਹੀਂ ਹੈ, ਮਤਲਬ ਪੜ੍ਹਿਆ ਲਿਖਿਆ ਹੈ ਲੇਕਿਨ ਸਮਝਿਆ ਨਹੀਂ ਉਹਨੂੰ, ਤੇ ਫਿਰ ਉਹ ਪਤਾ ਨਹੀਂ ਤੁਹਾਨੂੰ ਕੀ ਕਹਿ ਦੇਵੇ।